ਅੱਖਾਂ ਨਾਲ ਵੇਖ ਲੈ ਤੂੰ ਦੱਲਿਆ, ਇਹੋ ਜਿਹੇ ਸਿੰਘਾਂ ਨੇ ਜੰਗ ਲੜੇ ਸੀ।
ਅੱਖਾਂ ਨਾਲ ਵੇਖ ਲੈ ਤੂੰ ਡੱਲਿਆ, ਇਹੋ ਜਿਹੇ ਸਿੰਘਾਂ ਨੇ ਜੰਗ ਲੜੇ ਸੀ। ਅੱਖਾਂ ਨਾਲ ਵੇਖ ਲੈ ਤੂੰ ਡੱਲਿਆ, ਇਹੋ ਜਿਹੇ ਸਿੰਘਾਂ ਨੇ ਜੰਗ ਲੜੇ ਸੀ।
ਅੱਖਾਂ ਨਾਲ ਵੇਖ ਲੈ ਤੂੰ ਦੱਲਿਆ, ਇਹੋ ਜਿਹੇ ਸਿੰਘਾਂ ਨੇ ਜੰਗ ਲੜੇ ਸੀ। ਅੱਖਾਂ ਨਾਲ ਵੇਖ ਲੈ ਤੂੰ ਦੱਲਿਆ, ਇਹੋ ਜਿਹੇ ਸਿੰਘਾਂ ਨੇ ਜੰਗ ਲੜੇ ਸੀ।
ਅੱਖਾਂ ਨਾਲ ਵੇਖ ਲੈ ਤੂੰ ਡੱਲਿਆ, ਇਹੋ ਜਿਹੇ ਸਿੰਘਾਂ ਨੇ ਜੰਗ ਲੜੇ ਸੀ। ਅੱਖਾਂ ਨਾਲ ਵੇਖ ਲੈ ਤੂੰ ਡੱਲਿਆ, ਇਹੋ ਜਿਹੇ ਸਿੰਘਾਂ ਨੇ ਜੰਗ ਲੜੇ ਸੀ।
ਅੱਖਾਂ ਨਾਲ ਵੇਖ ਲੈ ਤੂੰ ਦੱਲਿਆ, ਇਹੋ ਜਿਹੇ ਸਿੰਘਾਂ ਨੇ ਜੰਗ ਲੜੇ ਸੀ। ਅੱਖਾਂ ਨਾਲ ਵੇਖ ਲੈ ਤੂੰ ਦੱਲਿਆ, ਇਹੋ ਜਿਹੇ ਸਿੰਘਾਂ ਨੇ ਜੰਗ ਲੜੇ ਸੀ।
ਅੱਖਾਂ ਨਾਲ ਵੇਖ ਲੈ ਤੂੰ ਡੱਲਿਆ, ਇਹੋ ਜਿਹੇ ਸਿੰਘਾਂ ਨੇ ਜੰਗ ਲੜੇ ਸੀ। ਅੱਖਾਂ ਨਾਲ ਵੇਖ ਲੈ ਤੂੰ ਡੱਲਿਆ, ਇਹੋ ਜਿਹੇ ਸਿੰਘਾਂ ਨੇ ਜੰਗ ਲੜੇ ਸੀ।
ਅੰਮ੍ਰਿਤ ਪੀ ਕੇ ਖੰਡੇ ਧਾਰ ਦਾ, ਸਿੰਘ ਰੂਪ ਸ਼ੇਰਾਂ ਵਾਲਾ ਏ ਧਾਰ ਦੇ। ਅੰਮ੍ਰਿਤ ਪੀ ਕੇ ਖੰਡੇ ਧਾਰ ਦਾ, ਸਿੰਘ ਰੂਪ ਸ਼ੇਰਾਂ ਵਾਲਾ ਧਾਰ ਦੇ।
ਅੰਮ੍ਰਿਤ ਪੀ ਕੇ ਖੰਡੇ ਧਾਰ ਦਾ, ਸਿੰਘ ਵੇਖ ਰੂਪ ਧਾਰ ਦੇ। ਅੰਮ੍ਰਿਤ ਪੀ ਕੇ ਖੰਡੇ ਧਾਰ ਦਾ, ਸਿੰਘ ਸ਼ੇਰਾਂ ਵਾਲਾ ਰੂਪ ਦੇ ਧਾਰ ਦੇ।
ਅੰਮ੍ਰਿਤ ਪੀ ਕੇ ਖੰਡੇ ਧਾਰ ਦਾ, ਸਿੰਘ ਰੂਪ ਸ਼ੇਰਾਂ ਵਾਲਾ ਦੇ ਉਤਾਰ ਦੇ। ਅੰਮ੍ਰਿਤ ਪੀ ਕੇ ਖੰਡੇ ਧਾਰ ਦਾ, ਸਿੰਘ ਰੂਪ ਸ਼ੇਰਾਂ ਵਾਲਾ ਦੇ ਉਤਾਰ ਦੇ।
ਅੰਮ੍ਰਿਤ ਪੀ ਕੇ ਖੰਡੇ ਧਾਰ ਦਾ, ਸਿੰਘ ਵੇਖ ਨੇ ਸ਼ੇਰਾਂ ਰੂਪ
ਧਾਰਦਾ। ਕੀ ਚੰਗੇਰੀ ਚੌਧਰੀ, ਗੁਰੂ ਦੇ ਗੁੱਝਿਆਂ ਨੂੰ ਗੁਰੂ ਜਾਣਦਾ। ਕੀ ਚੰਗੇਰੀ ਚੌਧਰੀ, ਗੋਲੀ ਖਾਣੀ ਹਿੱਕ ਵਿੱਚ ਚੁੱਪ ਕਰਕੇ ਕੀ ਦਲੇਰੀ ਚੌਧਰੀ। ਗੋਲੀ ਖਾਣੀ ਹਿੱਕ ਵਿੱਚ ਚੁੱਪ ਕਰਕੇ ਕੀ ਦਲੇਰੀ ਚੌਧਰੀ।
ਗੋਲੀ ਖਾਣੀ ਹਿੱਕ ਵਿੱਚ ਚੁੱਪ ਕਰਕੇ ਕੀ ਦਲੇਰੀ ਚੌਧਰੀ। ਗੋਲੀ ਖਾਣੀ ਹਿੱਕ ਵਿੱਚ ਚੁੱਪ ਕਰਕੇ ਕੀ ਦਲੇਰੀ ਚੌਧਰੀ।
ਗੋਲੀ ਖਾਣੀ
ਹਿੱਕ ਵਿੱਚ ਚੁੱਪ ਕਰਕੇ ਕੀ ਦਲੇਰੀ ਚੌਧਰੀ। ਗੋਲੀ ਖਾਣੀ ਹਿੱਕ ਵਿੱਚ ਚੁੱਪ ਕਰਕੇ ਕੀ ਦਲੇਰੀ ਚੌਧਰੀ।
ਗੋਲੀ ਖਾਣੀ ਹਿੱਕ ਵਿੱਚ ਚੁੱਪ ਕਰਕੇ ਕੀ ਦਲੇਰੀ ਚੌਧਰੀ। ਗੋਲੀ ਖਾਣੀ ਹਿੱਕ ਵਿੱਚ ਚੁੱਪ ਕਰਕੇ ਕੀ ਦਲੇਰੀ ਚੌਧਰੀ।
ਗੋਲੀ ਖਾਣੀ ਹਿੱਕ ਵਿੱਚ ਚੁੱਪ ਕਰਕੇ ਕੀ ਦਲੇਰੀ ਚੌਧਰੀ।
ਗੋਲੀ ਖਾਣੀ ਹਿੱਕ ਵਿੱਚ ਚੁੱਪ ਕਰਕੇ ਕੀ ਦਲੇਰੀ ਚੌਧਰੀ।
ਗੋਲੀ ਖਾਣੀ ਹਿੱਕ ਵਿੱਚ ਚੁੱਪ ਕਰਕੇ ਦਲੇਰੀ ਚੌਧਰੀ। ਗੋਲੀ ਖਾਣੀ ਹਿੱਕ ਵਿੱਚ ਚੁੱਪ ਕਰਕੇ ਕੀ ਦਲੇਰੀ ਚੌਧਰੀ।
ਗੋਲੀ ਖਾਣੀ ਹਿੱਕ ਵਿੱਚ ਚੁੱਪ ਕਰਕੇ ਕੀ ਦਲੇਰੀ ਚੌਧਰੀ। ਗੋਲੀ ਖਾਣੀ ਹਿੱਕ ਵਿੱਚ ਚੁੱਪ ਕਰਕੇ ਕੀ ਦਲੇਰੀ ਚੌਧਰੀ।
ਕਹਿੰਦੇ ਚੌਧਰੀਆ, ਇੰਜ ਤਾਂ ਕਹਿੰਦੇ ਗੋਲੀ ਹਿੱਕ ਦੇ ਵਿੱਚ ਖਾਣੀ ਬਹੁਤ ਔਖੀ ਹੈ। ਹੋਰ ਕਹਿੰਦਾ, ਇੰਜ ਕਰ, ਜੇ ਤੇਰਾ ਜ਼ਿਆਦਾ ਹੀ ਪਿਆਰ ਹੈ ਨਾ, ਤਾਂ ਕਹਿੰਦੇ ਫਿਰ ਤੂੰ ਆਪ ਹੀ ਖੜ੍ਹ ਜਾ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਤਾਂ ਕਹਿੰਦੇ ਹੁਣ ਸਿੰਘਾਂ ਨੇ ਕਹਿੰਦੇ ਜਦੋਂ ਜਵਾਬ ਦੇ ਦਿੱਤਾ ਨਾ, ਹੁਣ ਕਹਿੰਦੇ ਭਾਈ ਡੱਲਾ ਮੂੰਹ ਲਟਕਾਈ ਆਉਂਦਾ ਹੈ। ਹੁਣ ਆ ਕੇ ਮਹਾਰਾਜ ਨੂੰ ਕਹਿੰਦਾ, ਕਹਿੰਦਾ ਮਹਾਰਾਜ, ਉਹ ਤਾਂ ਕਹਿੰਦਾ ਸਾਰੀ ਖਹਿੜਾ ਛੁਡਾ ਗਏ। ਮਹਾਰਾਜ ਕਹਿਣ ਲੱਗੇ, ਕਹਿੰਦੇ ਭਾਈ ਡੱਲਿਆ, ਤੈਨੂੰ ਕਹਿੰਦੇ ਤੇਰੇ ਸਿੰਘਾਂ ਤੇ ਬਹੁਤ ਮਾਣ ਸੀ ਨਾ। ਔਰ ਕਹਿੰਦੇ ਸਾਡੇ ਪਿਆਰ ਵਾਲੇ ਸਿੰਘ ਨੇ, ਔਰ ਤੇਰੇ ਤਾਂ ਕਹਿੰਦੇ ਸਿੰਘ ਨੇ ਜਿਹੜੇ ਉਹ ਤਨਖਾਹੀਏ ਨੇ ਭਾਈ, ਔਰ ਤਨਖਾਹੀਏ ਨੇ ਤਾਂ ਕਹਿੰਦੇ ਆਪਣੀ ਤਨਖਾਹ ਤੱਕ ਮਤਲਬ ਹੈ, ਔਰ ਉਹਨਾਂ ਦੇ ਅੰਦਰ ਜਿਹੜਾ ਪਿਆਰ ਨਹੀਂ। ਸਾਡੇ ਉਹ ਪਿਆਰ ਵਾਲੇ ਸਿੰਘਾਂ ਨੇ ਜਿਨ੍ਹਾਂ ਨੇ ਕਹਿੰਦੇ ਇਸ ਮੈਦਾਨੇ ਜੰਗ ਦੇ ਵਿੱਚ ਕਹਿੰਦੇ ਜੰਗ ਲੜੇ ਨੇ। ਸੋ ਆਓ ਕਹਿੰਦੇ ਪੜ੍ਹ ਵੀ ਲੈਂਦੇ ਆਂ। ਹੋਏ ਅੱਖਾਂ ਨਾਲ ਵੇਖ ਲੈ ਤੂੰ ਡੱਲਿਆ, ਇਹੋ ਜਿਹੇ ਸਿੰਘਾਂ ਨੇ ਜੰਗ ਲੜੇ ਸੀ। ਅੱਖਾਂ ਨਾਲ ਵੇਖ ਲੈ ਤੂੰ ਡੱਲਿਆ, ਇਹੋ ਜਿਹੇ ਸਿੰਘਾਂ ਨੇ ਜੰਗ ਲੜੇ ਸੀ।
ਅੱਖਾਂ ਨਾਲ ਵੇਖ ਲੈ ਤੂੰ ਡੱਲਿਆ, ਇਹੋ ਜਿਹੇ ਸਿੰਘਾਂ ਨੇ ਜੰਗ ਲੜੇ ਸੀ। ਅੱਖਾਂ ਨਾਲ ਵੇਖ ਲੈ ਤੂੰ ਡੱਲਿਆ, ਇਹੋ ਜਿਹੇ ਸਿੰਘਾਂ ਨੇ ਜੰਗ ਲੜੇ ਸੀ। ਅੱਖਾਂ ਨਾਲ ਵੇਖ ਲੈ ਤੂੰ ਡੱਲਿਆ, ਇਹੋ ਜਿਹੇ ਸਿੰਘਾਂ ਨੇ ਜੰਗ ਲੜੇ ਸੀ।